ਮੈਂ ਕਿਸੇ ਪਾਸੇ ਜਾਣ ਵਾਲਾ ਨਹੀਂ ਹੈਗਾ ਮੈਂ ਇੱਥੇ ਪੰਜਾਬ ਦੇ ਲੋਕਾਂ ਦੇ ਪੰਜਾਬ ਦੇ ਨੌਜਵਾਨਾਂ ਦੀ ਰਹਿਣਾ ਹੈ ਕਿਸੇ ਪਾਸੇ ਨਹੀਂ ਜਾਣਾ ਪਿੰਡ ਮਿਲ ਲਓ ਜਿੱਥੇ ਮਰਜ਼ੀ ਮਿਲ ਲਓ ਹੁਣ ਤਾਂ ਅੰਦੋਲਨ ਚਿਰ ਹੈ ਹਾਂ ਬਿਲਕੁਲ ਨਹੀਂ ਟੱਕਰ ਨਾ ਕਰੋ ਹਾਂ ਜੀ ਪਾਰਟੀ ਪਾਰਟੀ ਆ ਦੀ ਧੂਈ ਨਹੀਂ ਮਾਰਦੇ ਪਾਰਟੀ ਹੁਣ ਪਾਰਟੀ ਸਾਡੀ ਪਾਰਟੀ ਹੈਗੀ ਆ ਸਾਡੀ ਪਾਰਟੀ ਗੁਰਪ੍ਰੀਤ ਸਿੰਘ ਮਹਾਰਾਜ ਜੀ ਦੀ ਪਾਰਟੀ ਹੈ ਸਾਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਰਟੀ ਹੈਗੀ ਆ ਸਾਡੀ ਕਿਸਾਨਾਂ ਮਜ਼ਦੂਰਾਂ ਦੀ ਪਾਰਟੀ ਸਾਡੀ ਪੰਜਾਬ ਦੀ ਪਾਰਟੀ ਹੈ ਅਸੀਂ ਪਾਰਟੀਆਂ ਨੂੰ ਕੀ ਲੈਣਾ ਪਾਰਟੀਆਂ ਹੁੰਦੀਆਂ ਨਹੀਂ ਨੇ ਲੀਡਰ ਹੈ ਬਾਈ ਬੋਲ ਬਾਈ ਬੋਲ ਬਾਈ ਬੋਲ ਬਾਈ ਬੋਲ ਹਾਂ ਮੈਂ ਕੋਈ ਗੱਲ ਨਹੀਂ ਕਰਦਾ ਬਾਈ ਯਾਰ ਅਸੀਂ ਨਾ ਹੁਣ ਇੱਥੇ ਧਿੱਕਰ ਸੋਚ ਬਣ ਗਈ ਵੀ ਯਾਰ ਜੇ ਪੰਜਾਬ ਲਈ ਜਾਨ ਜਦੋਂ ਜਾਂਦੀ ਆ ਮੌਤ ਮੂਤ ਤੋਂ ਹੁਣ ਡਰ ਲੱਗਣੋਂ ਹਟ ਗਿਆ ਸਰਕਾਰਾਂ ਨੇ ਖੁੱਲੀ ਛੁੱਟੀ ਐ ਤੇ ਵੀਰ ਬਣ ਕੇ ਆਪਾਂ ਨੇ ਇੱਕ ਚੀਜ਼ ਥੋੜੀ ਜਿਹਾ ਆਪਾਂ ਦੋ ਚਾਰ ਗੱਲਾਂ ਹੁਣ ਆਪਾਂ ਦਿਮਾਗ 'ਚ ਬਿਠਾ ਲਈਏ ਕਿਵੇਂ ਆਪਾਂ ਪੰਜਾਬ ਲਈ ਲੜਨਾ ਕਿਵੇਂ ਜਿਹੜੀਆਂ ਪੰਜਾਬ ਦੀਆਂ ਸਮੱਸਿਆਵਾਂ ਨੇ ਕਿਵੇਂ ਉਹਨਾਂ ਨੂੰ ਹੱਲ ਕਰਨਾ ਹੈ ਪੰਜਾਬ ਘੁਣ ਮੰਗੂ ਪੰਜਾਬ ਨੂੰ ਖਾਈ ਜਾਂਦੇ ਨੇ ਚਾਰੇ ਪਾਸੇ ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਹੈ ਨਸ਼ੇ ਦਾ ਕੋੜ ਆ ਇਹ ਕਿਵੇਂ ਖਤਮ ਕੀਤਾ ਜਾਊ ਮੈਂ ਜੇਲ੍ਹ ਦੇ ਵਿੱਚੋਂ ਇੱਕ ਗੱਲ ਸਿੱਖ ਕੇ ਆਇਆ ਮੈਂ 4-4 5-5 ਘੰਟੇ ਬਾਣੀ ਪੜਦਾ ਰਿਹਾ ਜਦੋਂ ਤੁਸੀਂ ਬਾਣੀ ਪੜੋਗੇ ਆ ਤੁਹਾਨੂੰ ਗੋਲੀਆਂ ਗੋਲੀਆਂ ਕਿਹੜੇ ਸੀ ਕਿਸੇ ਪਾਸੇ ਲੱਗੀਆਂ ਨੇ ਯਾਰ ਬਾਣੀ ਪੜੋ ਫਿਰ ਬਾਣੀ ਦੇ ਲੜ ਲੱਗੋ ਗੁਰੂ ਗੁਰੂ ਗ੍ਰੰਥ ਸਾਹਿਬਹ ਜੀ ਦੇ ਲੜ ਲੱਗੋ ਇਹ ਜਵਾਨੀ ਨੂੰ ਮੇਰੀ ਬੇਨਤੀ ਆ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਥਾਂ ਦੇ ਜਾਣਾ ਹੁਣ ਮੜੀ ਸਿਹਤ ਡਾਉਣਾ ਮਤੋਂ ਉਹ ਮੇਰੇ ਜਿੱਦੇ ਜਿੱਲਾ ਤੋਂ ਨੂੰ ਮੈਂ ਕਹਿਣੀਆਂ ਨੇ ਉਹ ਮਤੋਂ ਕਈਆਂ ਨਹੀਂ ਜਾ ਰਹੀਆਂ ਹੁਣ ਮੈਂ 4-5 ਗੋਲੀਆਂ ਖਾ ਕੇ 10 ਕਿਲੋ ਗੱਲ ਕਰਾ ਦਿੱਤੀ ਜਿੰਦਾਬਾਦ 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 ਇੱਕ ਮਿੰਟ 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 ਗੱਲ ਸੁਣ ਲਓ ਪਹਿਲਾਂ ਇੱਕ ਮਿੰਟ ਯਾਰ ਪਾਨਾ ਸਿੱਧੂ ਕੀ ਹੈ ਆਪਣੇ ਪਰ ਇੱਕ ਮਿੰਟ ਇਹ ਮੁੰਡਾ ਬੰਦ ਕਰੀ ਪਾਨਾ ਸਿੱਧੂ ਕੀ ਪਾਨਾ ਸਿੱਧੂ ਕੱਖ ਨਹੀਂ ਹੈਗਾ ਧਿਆਨ ਨਾਲ ਗੱਲ ਮਾਰੋ ਜਿੱਦਾਂ ਤੁਸੀਂ ਬਾਲਾ ਪਾਨਾ ਸਿੱਧੂ ਪਾਨਾ ਸਿੱਧੂ ਕਰੀ ਗਏ ਇਹ ਨਾ ਕਰਿਆ ਕਰੋ ਆਪਾਂ ਆਪਣੇ ਗੁਰੂਆਂ ਦਾ ਨਾਹਰਾ ਜਕਾਰਾ ਬੋਲੇ ਸੋਨੇ ਹਾਨ ਹਨਾ ਮੈਂ ਕੁਝ ਨਹੀਂ ਮੈਂ ਤੁਸੀਂ ਸਭ ਤੋਂ ਵੱਡੇ ਲੋਕ ਹੋ ਉਹ ਆਪਾਂ ਉਹਨਾਂ ਨੂੰ ਯਾਦ ਕਰੀਏ ਇਹ ਹਉਮੇ ਹੰਕਾਰ ਜੇ ਕਦੇ ਵੀ ਨਾ ਆਵੇ ਇਹ ਉਹ ਹੋਰ ਲੀਡਰ ਖੁਸ਼ ਹੋ ਜਾਂਦੇ ਹੋਣਗੇ ਜਿਵੇਂ ਮਾਰਾ ਨਾਰਾ ਜਿੰਦਾਬਾਦ ਉਹ ਜੋ ਮੈਂ ਥੋੜਾ ਹੀ ਹਾਂ ਥੋੜਾ ਭਰਾ ਕਿਦਾ ਵੱਡਾ ਕਿਦਾ ਛੋਟਾ ਜਕਾਰਾ ਗੁੰਗਾ ਜੇ ਛੱਡਦੇ ਹੋ ਨਾ ਉਹ ਤੋਂ ਬੋਦੇ ਸੋਨੇ ਹਾਂ ਦਾ ਜਕਾਰਾ ਛੱਡਦੇ ਹੋ ਅਗਲਾ ਬਹੁਤ ਪਿੱਛੇ ਜਾ ਕੇ ਡਿੱਗਦਾ ਠੀਕ ਹੈ ਤੇ ਆਪਣੀ ਜਿਹੜੀ ਆ ਗਿਆ ਬਾਈ ਡਰੋਨ ਆ ਗਿਆ ਡਰੋਨ

ख़बर भई ठीकु आहे